ਪ੍ਰੋਟੇ ਸਾਹਿਬ ਜੀ ਆਤਿ ਆਦਿ ਯਾਦ ਵਿੱਚ ਧੰਨ ਧੰਨ ਬਾਬਾ ਬਰਪਕ ਸਿੰਘ ਸੇਵਾ ਸੁਸਾਇਟੀ ਵੱਲੋਂ ਤੇ ਸਮੂਹ ਹਰੀਦਾਸ ਕਲੋਨੀ ਵੱਲੋਂ ਲੰਗਰ ਲਗਾਇਆ ਗਿਆ ਜੀ ਸੁਸਾਇਟੀ ਦੇ ਮੈਂਬਰ ਜਿੰਨੇ ਵੀ ਤੁਸੀਂ ਵੀਰ ਪੱਤਰਕਾਰ ਤੁਹਾਡਾ ਵੀ ਧੰਨਵਾਦ ਜਿੰਨੇ ਸਾਰੀ ਸੰਗਤਾਂ ਦਾ ਧੰਨਵਾਦ ਜੀ ਹੰਤਨ ਮਾਤਾ ਗੁਜਰਕਾ ਔਰ ਅਤੇ ਸੋਹੇ ਸਾਹਿਬ ਜੀ ਜਿਸਾਨੀ ਸ਼ਹਾਦਤ ਨੂੰ ਕਿਉਂਕਿ ਉਹਨਾਂ ਨੇ ਐਨੀ ਛੋਟੀ ਉਮਰ ਦੇ ਵਿੱਚ ਇੱਕ ਸ਼ਹਾਦਤੇ ਨਹੀਂ ਦਿੱਤੀ ਹੈਗੀ ਉਹਨਾਂ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ ਉਹਦਾ ਨੇ ਉਸ ਟਾਈਮ ਟਰਮ ਨੂੰ ਬਚਾਇਆ ਔਰ ਜਿਹੜਾ ਇੱਕ ਸਿੱਖੀ ਨੂੰ ਬਚਾਇਆ ਕਿਉਂਕਿ ਗੁਰੂ ਪੈਰੀ ਸਾਧ ਸੰਗਤ ਜੀ ਮੈਂ ਜਿੰਨੀ ਆ ਵੀ ਸੰਗਤਾਂ ਲੰਗਰ ਲਾਉਂਦੀਆਂ ਨੇ ਆਪਾਂ ਨੂੰ ਮੈਸੇਜ ਦੇਣਾ ਚਾਹੁੰਨਾ ਕਿ ਤਤਾਲ ਹੁਲਕੇ ਦਾ ਲੰਗਰ ਸਭ ਤੋਂ ਵੱਡਾ ਉਤਮ ਲੰਗਰ ਮੰਨਿਆ ਗਿਆ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਜਦੋਂ ਕੋਈ ਆਪਣੇ ਵਿੱਚੋਂ ਚਲਾ ਜਾਂਦਾ ਹੈ ਤੇ ਉਹਦੀ ਖੁਸ਼ੀ ਨਹੀਂ ਹੁੰਦੀ ਉਹ ਤਾਂ ਬਹੁਤ ਵੱਡਾ ਗਮ ਹੁੰਦਾ ਹੈ ਕਿਉਂਕਿ ਛੋਟੇ ਸਹਿਬਿਆਦਿਆ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਕੋਈ ਫਾਲਤੂ ਕਿ ਪੂਰੀਆਂ ਕਾਮਾਂ ਤੋਂ ਕਦੇ ਉਹਨਾਂ ਦਾ ਜਿਹੜਾ ਭਾਰ ਹੈ ਉਹ ਲੈਣਾ ਨਹੀਂ ਨਗਰ ਕਪਤਾਨ ਆ ਰਹੇ ਜੀ ਜਿਹੜੇ ਬੰਦੋ ਬਾਅਦ ਅਰੇ ਉੱਚਾਉਂਦਾ ਹਾਂ ਉਹ ਅਧਿਕਾਰੀ ਸਾਹਿਬ ਨੂੰ ਇਸਨੂੰ ਸਾਈਡ ਜਾਣਾ ਤੇ ਸਾਡੀ ਡਿਊਟੀ ਲੱਗੀ ਹੋਈ ਹੈ ਫੋਰਸ ਲਾਈ ਹੋਈ ਹੈ ਪ੍ਰੋਪਰ ਸਿਕਿਉਰਟੀ ਚੱਲ ਰਹੀ ਹੈ ਕੋਈ ਨਹੀਂ ਛੱਡ ਦਿਓ ਤਾਂ ਬਹੁਤ ਅੱਕੜ ਚਲਾ ਕੇ ਜਾਣਾ ਓਏ ਮਾਸੋ ਬੰਦੇ ਕਰਨਾ ਤੇ ਮੁਕਰਾ ਜੂ ਤੂੰ ਜੱਗਿਆ ਉੱਥੇ ਕੀ ਕਰਨ ਜਾਣਾ ਇੱਧਰ ਆਜੋ ਤੂੰ ਇੱਧਰ ਹੀ ਆਉਣਗੇ ਸਮਝੀ ਸੱਲਿਟ ਰੈਵਿੰਗ ਰੋਕ ਲੋ ਮੜੀ ਆਜੋ ਭਾਈ ਆਜੋ ਯਾਰ ਜਿੰਮਰ ਦੇ ਦੋ ਤਿੰਨ ਮਿੰਟ ਕਰ ਦੇ ਰੇ ਨਹੀਂ ਜ਼ਰੂਰ ਘੱਟੀ ਜਾਣਾ ਤੇਰੇ ਥੋੜਾ ਪਿੱਛੇ ਹੋ ਜਾ ਬਾਈ ਫਾਕੀ ਸਾਹਿਬ ਇੱਧਰ ਆ ਜਾ ਇੰਨੇ ੜੇ ਉੱਤਰ ਉੱਤਰ ਫਿਰ ਜਾ ਦੇ ਉੱਥੇ ਰੈਵਿੰਗ ਰੁਕ ਜੀ ਆਪਾਂ ਦੇਖਾਂ ਯਾਰ ਆ ਭਾਈ ਓ ਯਾਰ ਦੇਖੀ ਵੀਰੋ ਦੇਖ महिरबानी ਪੜਪੜ ਜਲਦੀ ਬੰਦੀ ਹੈ ਪੜਪੜ ਤੇ ਇਹ ਸਾਥ ਪੜਪੜ ਦੇਣੀ ਪਾਈਏ ਪੜਪੜ ਗੱਡੀ ਹੈ ਸਾਥ ਪੜਿਆ ਜਿੰਨੇ ਵਾਰਸ ਵਾਰਸ ਫਰੇਏ ਤੇ ਮਾਸੇ ਨਾਨਕ ਲਿਖੇ ਇੱਕ ਜਲ ਪਰ ਹਮ ਚੁਣਨਾ ਚਾਹਤਾ ਨੀਵੇਂ ਸਤਕਾਰ ਜੋਗ ਹਰ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਉਹਨੂੰ ਜਾਂ ਕਰਾਇਆ ਤੇ ਪਤਾ ਲੱਗਿਆ ਵੀ ਕੋਲੀ ਹੁਣ ਇਸ ਵੇਲੇ ਗੁਰਗੱਦੀ ਤੇ ਕੌਣ ਹੈ ਤੇ ਉਹ ਫੋਜ ਕਰਦਾ ਕਰਦਾ ਚੱਲਦਾ ਇੱਥੇ ਪਹੁੰਚਿਆ ਕਿ ਐਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉਹਨੇ ਅਨੰਦਪੁਰ ਸਾਹਿਬ ਸੰਗਤਾਂ ਅਨੁਸਾਰ ਇਸ ਸਾਰਾ ਦੇਸ਼ ਵਿੱਚ ਜਿੱਥੇ ਪਹੁੰਚਿਆ ਹਰ ਇੱਕ ਕਵਰ ਆਏ ਹੋਏ ਨੇ ਸਤਿਕਾਰਯੋਗ ਗੋਵਿੰਦ ਰਾਏ ਜੀ ਉਹਨਾਂ ਨੇ ਇਹ ਕੇਅਰ ਤੇ ਹਮਨਾ ਨੰਨਾ ਕੇ ਆਏ ਜਿਹੜਾ ਜੇ ਨਗਰ ਕੀਰਤਨ ਆ ਰਹੀ ਹੈ ਨਵਰੇ ਸਿੱਕੀ ਕਰਨ ਤੇ ਨਗਰ ਕੀਰਤਨ ਆ ਰਹੀ ਸ਼ਹੀਦੀ ਜੋੜ ਕੋਲੋਂ ਤੋਂ ਬਾਅਦ ਇਹ ਉੱਥੇ ਚੱਲਦਾ ਹੁੰਦਾ ਹੈ ਸਰ ਇਸੰਸਾਈਟ ਜਾਣਾ ਤੇ ਸਾਡੀ ਡਿਊਟੀ ਨੇ ਕੀ ਹੋਈ ਹੈ ਫੋਰਸ ਲਾਈ ਹੋਈ ਹੈ ਪ੍ਰੋਪਰ ਸਿਕਿਉਰਟੀ ਕੋਲ ਚੱਲ ਰਿਹਾ ਸਰ ਕਿੰਨਾ ਇੱਕ ਕੀ ਕੀ ਪ੍ਰਬੰਧ ਕੀਤੇ ਗਏ ਨੇ ਜੀ ਸਾਡੇ ਕੋਲੋਂ ਰੋਡ ਜੀ ਜਿਵੇਂ ਤੁਸੀਂ ਉਹ ਐਸਐਸਐਫ ਆ ਸਰਕਾਰ ਦੀ ਉਹ ਵੀ ਸਾਡੇ ਨਾਲ ਚੱਲ ਰਹੀ ਹੈ ਵਰਗੀ ਹੈ ਕੱਟ ਪੁਆਇੰਟ ਤੇ ਅਸੀਂ ਹੁਣ ਕੁਝ ਬਲਾਜਨ ਲਗਾ ਰੱਖੋ ਸਰਦ ਵੀ ਇਹ ਵੀ ਸਾਰੀ ਫੋਰਸ ਇਕੱਠੀ ਹੋਆ ਸਾਡੇ ਨਾਲ ਐਸਐਚਓ ਜੁਬਾਸ ਸਿੰਘ ਤੇ ਸੱਲ ਵਾਲੇ ਇਕੱਠੀ ਹੋਈ ਸੀ ਸਾਡੇ ਨਾਲ ਨਾਰਾਜੇ ਦੇ ਬਾਰੇ ਤੁਸੀਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕੀ ਖਾਲਸਾ ਜੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਛੋਟੇ ਸਹਿਬ ਜੀ ਅਦਿਆਤ ਯਾਦ ਵਿੱਚ ਧੰਨ ਧੰਨ ਬਾਬਾ ਬਖਸ਼ ਸਿੰਘ ਸੇਵਾ ਸੁਸਾਇਟੀ ਵੱਲੋਂ ਇਹ ਸਮੂਹ ਹਰਿਦਾਸ ਕਲੋਨੀ ਵੱਲੋਂ ਲੰਗਰ ਲਗਾਇਆ ਗਿਆ ਜੀ ਕਿਉਂਕਿ 4 ਤੋਂ 5 ਦਿਨ ਹੋ ਗਏ ਸਾਡੇ ਜਿਹੜੇ ਸੇਵਾਦਾਰ ਹੈ ਪਪਾ ਬੁੱਢ ਭਾਕਸੇ ਸੇਵਾ ਸੁਸਾਇਟੀ ਦੇ ਮੈਂਬਰ ਤੇ ਸਮੂਹ ਹਰਿਦਾਸ ਕਲੋਨੀ ਦੇ ਨਗਰ ਨਿਵਾਸੀ ਜੋ ਸਾਡੇ ਨੇ ਉਹਨਾਂ ਨੇ ਬੜਾ ਹੀ ਸਹਿਯੋਗ ਦਿੱਤਾ ਹੈ ਲੰਗਰ ਲਾਉਣ ਦੇ ਵਿੱਚ ਕਿਉਂਕਿ ਨੀਕੀਆਂ ਜਿੰਦਾ ਵੱਡੇ ਸਾਕੇ ਕਿਉਂਕਿ ਛੋਟੇ-ਛੋਟੇ ਸਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਵਿੱਚ ਚਨਵਾਇਆ ਗਿਆ ਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਯਾਦ ਵਿੱਚ ਕੁਝ ਨਾ ਕੁਝ ਤੇ ਕਰੀਏ ਕਿਉਂਕਿ ਬਹੁਤ ਵੱਡੀਆਂ ਮਾਸੂਮ ਜਿੰਦਾ ਸੀ ਤੇ ਕਿਉਂਕਿ ਜੋ ਅੱਜ ਨਗਰ ਕੀਰਤਨ ਨੇ ਆਉਣਾ ਹੈ ਉਹਦੀ ਸੇਵਾ ਮੇਨ ਸੇਵਾ ਜਿਹੜੀ ਸੀ ਸਭ ਤੋਂ ਵੇਣ ਜੇਵਾ ਪਰੋਖਿਆਂ ਦੀ ਜਲਦੀ ਸੇਵਾ ਸਾਡੇ ਸਮੂਹ ਨਗਰ ਵੱਲੋਂ ਕੀਤੀ ਗਈ ਹੈ ਤੇ ਬਾਬਾ ਬੋਟਪਾਖ ਸੇਵਾ ਸੁਸਾਇਟੀ ਦੇ ਮੈਂਬਰ ਜਿੰਨੇ ਵੀ ਤੁਸੀਂ ਵੀਰ ਪੱਤਰਕਾਰ ਟਵਾਟਾ ਵੀ ਧੰਨਵਾਦ ਜਿੰਨੇ ਸਾਰੀ ਸੰਗਤਾਂ ਦਾ ਧੰਨਵਾਦ ਜੀ ਕਿੰਨੇ ਚਿਰ ਹੋ ਗਿਆ ਬਾਬੇ ਲੰਗਰ ਲਾਉਂਦੇ ਨੂੰ ਅਸੀਂ ਜੀ ਜਦੋਂ ਲੰਗਰ ਲਾਇਆ ਸੀ ਮੈਨੂੰ ਲੱਗਦਾ ਵੀ ਸਾਡੇ 5-6 ਸਾਲ ਹੋ ਗਏ ਅਸੀਂ 500 ਰੁਪਏ ਤੋਂ ਸ਼ੁਰੂ ਕੀਤਾ ਸੀ ਗੁਰੂ ਪਿਆਰੀ ਸਾਧ ਸੰਗਤ ਜੀ ਕਿਉਂਕਿ ਬਾਬੇ ਨਾਨਕ ਦਾ ਜੋ ਲੰਗਰ ਹੈ ਕੋਈ 200 ਰੁਪਏ ਤੋਂ ਹੀ ਸ਼ੁਰੂ ਹੋ ਜਾਂਦਾ ਹੈ 500 ਤੋਂ ਸ਼ੁਰੂ ਰੋ ਕੇ ਬਹੁਤ ਉੱਚੀਆਂ ਬੁਲੰਦੀਆਂ 'ਚ ਪਹੁੰਚਿਆ ਹੈ ਕਿਉਂਕਿ ਸਾਡਾ ਜੋ ਲੰਗਰ ਹੈ ਉਹ ਦਾਲ ਹੁਲਕੇ ਦਾ ਹੀ ਰੱਖਿਆ ਕੋਈ ਅਸੀਂ ਪਕੌੜੇ ਨਹੀਂ ਕੋਈ ਜਲੇਬੀਆਂ ਨਹੀਂ ਕੋਈ ਲੱਡੂ ਨਹੀਂ ਕੋਈ ਮਠਾਈ ਨਹੀਂ ਕਿਉਂਕਿ ਇੱਕ ਸੋਗ ਦਾ ਸਮਾ ਹੈ ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ ਮੈਂ ਜਿੰਨੀ ਆਪ ਸੰਗਤਾਂ ਲੰਗਰ ਲਾਉਂਦਿਆਂ ਨੇ ਆਪਰਾਹੀ ਮੈਸੇਜ ਦੇਣਾ ਚਾਹੁੰਨਾ ਕਿ ਦਾਲ ਫੁਲਕੇ ਦਾ ਲੰਗਰ ਸਭ ਤੋਂ ਵੱਡਾ ਉਤਮ ਲੰਗਰ ਮੰਨਿਆ ਗਿਆ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਜਦੋਂ ਕੋਈ ਆਪਣੇ ਵਿੱਚੋਂ ਚਲਾ ਜਾਂਦਾ ਹੈ ਤੇ ਉਹਦੀ ਖੁਸ਼ੀ ਨਹੀਂ ਹੁੰਦੀ ਉਹ ਤਾਂ ਬੜਾ ਬਹੁਤ ਵੱਡਾ ਗਮ ਹੁੰਦਾ ਹੈ ਕਿਉਂਕਿ ਛੋਟੇ ਸਹਿਬਜ਼ਾਦਿਆਂ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਕੋਈ ਖਾਲਸੇ ਤੋਂ ਕਿ ਪੂਰੀਆਂ ਕੌਮਾਂ ਤੋਂ ਕਦੇ ਉਹਨਾਂ ਦਾ ਜਿਹੜਾ ਭਾਰ ਹੈ ਉਹ ਲਖਨਾਂ ਨੇ ਉਹਨਾਂ ਦੀ ਵੱਡੀ ਕੁਰਬਾਨੀ ਹੈ ਬਹੁਤ ਵੱਡੀ ਕੁਰਬਾਨੀ ਹੈ ਅੱਜ ਜੇ ਇਸ ਗੱਲ ਕਰੀਏ 7 ਤੇ 9 ਸਾਲ ਦੇ ਬੱਚੇ ਨੂੰ 10 ਰੁਪਏ ਦੇ ਕੇ ਤਾਂ ਜੋ ਮਰਦੀ ਕਹਾਣੀ ਉਹਨਾਂ ਨੇ ਇਹ ਨਹੀਂ ਮੰਨੀ ਗੁਰੂ ਪਿਆਰੀ ਸਾਹਿਬ ਜੀ ਉਹਨਾਂ ਨੇ ਕਿਹਾ ਖਾਲਸਾ ਖਾਲਸੇ ਹੀ ਰਹਿਾਂਗੇ ਤੇ ਜੇ ਤੁਸੀਂ ਤੁਸੀਂ ਵੀ ਮੈਸੇਜ ਦਿਓ ਸੰਗਤਾਂ ਨੂੰ ਤੁਹਾਡੇ ਸਰਕਾਰੀ ਸਾਰੇ ਹੀ ਮੈਸੇਜ ਦਿਨ ਸੰਗਤਾਂ ਨੂੰ ਕਿਉਂਕਿ ਜੋ ਵੀ ਦਾਲ ਫੁਲਕਾ ਤੇ ਲੰਗਰ ਸਭ ਤੋਂ ਉੱਚਾ ਤੇ ਸੁੱਚਾ ਲੰਗਰ ਹੈ ਤੁਹਾਡਾ ਵੀ ਧੰਨਵਾਦ ਜਿੰਨੀਆਂ ਵੀ ਸੰਗਤਾਂ ਮੇਰੇ ਸਾਥੀ ਹੰਗੀ ਸਾਹਿਬ ਦੇ ਸਭ ਦਾ ਹੀ ਧੰਨਵਾਦ ਸਭ ਤੋਂ ਕੋਟ ਕੋਟ ਧੰਨਵਾਦ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਲਗੀਆਂ ਵਾਲੇ ਬਾਜਾਂ ਵਾਲੇ ਤਰਤਾਂ ਵਾਲੇ ਤਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਾਂ ਗੁਰੂ ਨਾਨਕ ਦੇਵ ਪਾਛਾ ਜੀ ਦਾ ਧੰਨਵਾਦ ਕਿਉਂਕਿ ਉਹਨਾਂ ਨੇ ਸਾਡੇ ਤੇ ਸਾਡੀ ਮਹੱਲੇ ਤੇ ਕਿਰਪਾ ਕੀਤੀ ਤੇ ਲੰਗਰ ਲਾਉਣ ਜੁਕੇ ਹੋਏ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ Terima kasih kerana menonton! ਛੋਟੇ ਸਾਹਿਬ ਜਦਾਂ ਜਿਹੜਾ ਨਗਰ ਕੀਰਤਨ ਆ ਰਿਹਾ ਹੈ ਇਸ ਸਾਡੇ ਹਲੂਕਾ ਸੁਬਨਿੰਗ ਦੇ ਨਿਵਾਸੀਆ ਵੱਲੋਂ ਤੇ ਬਾਬਾ ਕਸ਼ਮੀਰ ਸਿੰਘ ਤੇ ਬਾਬਾ ਬੜਵਾ ਸਿੰਘ ਦੀ ਸ਼ਕਤਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਪਣੇ ਸੀਤਾਂ ਦਾ ਤੀਰ ਪਾਇਆ ਜਾਂਦਾ ਹੈ ਮੈਂ ਇਹਨਾਂ ਨੂੰ ਬਹੁਤ-ਬਹੁਤ ਸਨਮਾਨ ਕਰਦਾ ਹਾਂ ਇਹਨਾਂ ਦੀ ਕੁਰਬਾਨੀ ਜੋ ਦਿੱਤੀ ਹੈ ਅਸੀਂ ਭਰਉਣ ਵਾਲੀ ਵੀ ਹੈਗੀ ਅਸੀਂ ਕਦੇ ਵੀ ਭੁਲਾ ਨਹੀਂ ਸਕਦੇ ਅਸੀਂ ਸੇਵਾ 'ਚ ਪੂਰੀ ਹਾਜ਼ਰ ਹਾਂ ਤੇ ਜੋ ਉਹ ਸਾਧਤਾ ਦਿੱਤੀਆਂ ਨੇ ਇਹ ਬਹੁਤ ਕੁਰਬਾਨੀਆਂ ਵਾਲੀਆਂ ਨੇ ਹਮੇਸ਼ਾ ਜਾਤਰੀ ਜੀ ਜਦੋਂ ਕਿਤਨੇ ਕਈ ਜਗ੍ਹਾ ਪਕੌੜਿਆਂ ਦਾ ਜਿਵੇਂ ਜਲੇਬੀਆਂ ਦਾ ਲੰਗਰ ਦਵਾਉਂਦੇ ਨੇ ਲੋਕਾਂ ਨੂੰ ਲਾਉਣਾ ਚਾਹੀਦਾ ਕਿਉਂਕਿ ਇਹਨਾਂ ਨੇ ਆਪਣੇ ਵਾਸਤੇ ਕੋ ਬਣਿਆ ਦਿੱਤੇ ਜਾਣੇ ਨੇ ਉਹ ਗਲਤ ਹੈ ਜਿਹੜੀ ਕਿ ਆਪਾਂ ਇਸ ਗੱਲ ਦਾ ਅਫਸੋਸ ਦਾ ਵੀ ਬਣਾਉਣੇ ਆਪਾਂ ਕੰਨੀਆਂ ਖੁਸ਼ੀ ਦਾ ਨਹੀਂ ਹੈਗਾ ਤੇ ਇਸ ਲਈ ਲੋਕਾਂ ਨੂੰ ਜਲੇਬੀਆਂ ਵਗੈਰਾ ਦਾ ਨਹੀਂ ਪੰਜਾਬ ਨੂੰ ਕਿਸ ਨੇ ਦੇ ਚਲੋ ਐਸੇ ਬਾਰੇ ਐਸੇ ਹੀ ਜਿਹੜਾ ਰੋਣਾ ਵੀ ਆਪਣਾ ਜੋ ਵੀ ਕੰਮ ਹੈ ਉਹਦਾ ਆਦਰ ਮਾਨ ਕਰਨਾ ਚਾਹੀਦਾ ਹੈ ਉਹਨਾਂ ਨੇ ਆਪਣੀ ਸਿੱਖੀ ਲਈ ਕੁਰਬਾਨੀ ਦਿੱਤੀ ਉਹਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਿਆ ਜਾਇਦਾ ਹੈ ਸ਼ਰਮ ਮਨਣਾ ਚਾਹੀਦਾ ਹੈ ਨੂੰ ਮਬਾਰਕ ਸਾਹਿਬ ਦੀ ਹੋਣ ਨਾਲ ਹੀ ਅਸੀਂ ਈਨੇ ਆ ਤੇ ਉਹਦੇ ਸਾਰਿਆਂ ਨੂੰ ਧੰਨ ਧੰਨ ਮਾਤਾ ਗੁਜਰਤੌਰ ਅਤੇ ਛੋਡੇ ਸਾਹਿਬ ਜੀਾਂ ਦੀ ਨਿਸਾਨੀ ਸ਼ਹਾਦਤ ਨੂੰ ਕਿਉਂਕਿ ਉਹਨਾਂ ਨੇ ਇਨੀ ਛੋਟੀ ਉਮਰ ਦੇ ਵਿੱਚ ਇੱਕ ਸ਼ਹਾਦਤ ਇਹ ਨਹੀਂ ਦਿੱਤੀ ਹੈਗੀ ਉਹਨਾਂ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ ਉਹਨਾਂ ਨੇ ਉਸ ਵੇਲੇ ਧਰਮ ਨੂੰ ਬਚਾਇਆ ਔਰ ਜਿਹੜਾ ਇੱਕ ਸਿੱਖੀ ਨੂੰ ਬਚਾਇਆ ਉਹਨਾਂ ਦੇ ਉਪਦੇਸ਼ ਨੂੰ ਮੰਨਦੇ ਹੋਏ ਅਸੀਂ ਹਰੀਦਾਸ ਕਲੋਨੀ ਦੇ ਵਿੱਚ ਜਿਹੜਾ ਹੈਗਾ ਸਾਡੇ ਬਾਬਾ ਬੜਪາກ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਨੇ ਬਾਬਾ ਕਸ਼ਮੀਰ ਸਿੰਘ ਜੀ ਇਹਨਾਂ ਦੀ ਅਗਵਾਈ ਦੇ ਹੇਠ ਔਰ ਸਾਰੀ ਹਰੀਦਾਸ ਕਲੋਨੀ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਅਸੀਂ ਲੰਗਰ ਲਾਉਂਦੇ ਆ ਔਰ ਸਾਡੇ ਲੰਗਰ ਲਾਉਣ ਦਾ ਕੋਈ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਅਸੀਂ ਕੋਈ ਲੰਗਰ ਲਾ ਕੇ ਇੱਥੇ ਅਸੀਂ ਰੋਟੀਆਂ ਖਾਣੀਆਂ ਜਾਂ ਕੋਈ ਹੋਰ ਆ ਸਾਡਾ ਏਕਤਾ ਹੈ ਹੁੰਦਾ ਕਿ ਜਿੰਨੇ ਸਾਡੇ ਬੱਚੇ ਨੇ ਉਹ ਗੁਰਸਿੱਖੀ ਦੇ ਨਾਲ ਜੁੜਨ ਔਰ ਜਿਹੜੇ ਬੱਚੇ ਨੇ ਉਹ ਨਸ਼ਿਆਂ ਤੋਂ ਦੂਰ ਰਹਿਣਾ ਔਰ ਸਾਡੀਆਂ ਬੀਬੀਆਂ ਪੈਣਾ ਬਹੁਤ ਤਨਮਨ ਧਨ ਦੇ ਨਾਲ ਜਿਹੜੀਆਂ ਉਹ ਸੇਵਾ ਕਰਦੀਆਂ ਨੇ ਔਰ ਸਾਡਾ ਇਹੀ ਅਪਰਾਲਾ ਹੁੰਦਾ ਵੀ ਜਿਹੜੀ ਸਾਡੀ ਆਪਸ ਦੇ ਵਿੱਚ ਭਾਈਚਾਰਕ ਜੋ ਸੰਦੇਸ਼ ਸਾਨੂੰ ਸਾਬ ਜੀਦਾ ਜੀ ਸਿੱਧੀ ਤੋਂ ਮਿਲਦਾ ਉਹਨੂੰ ਅਸੀਂ ਤਾਜ਼ਾ ਰੱਖਣ ਦੇ ਲਈ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅਸੀਂ ਜਿਹੜਾ ਹੈਗਾ ਇਹ ਹਰ ਸਾਲ ਇਹ ਸਾਡਾ ਉਪਰਾਲਾ ਹੁੰਦਾ ਔਰ ਅਸੀਂ ਸਾਰੇ ਰਲ ਕੇ ਹੀ ਇਹ ਉਪਰਾਲਾ ਕਰਦੇ ਹਾਂ ਮੈਂ ਬਹੁਤ ਧੰਨਵਾਦਾਂ ਮੇਰੇ ਵੱਡੇ ਵੀਰ ਬਾਬਾ ਕਸ਼ਮੀਰ ਜੀ ਦਾ ਜਿਨ੍ਹਾਂ ਨੇ ਤੰਤਨ ਬਾਬਾ ਬਲਬਖ ਸਿੰਘ ਜੀ ਸੇ ਇਹ ਸੇਵਾ ਚਲਾਈ ਆ ਮਹਾਲਾ ਹਰਿਆਣਾ ਦੇ ਵਿੱਚ ਔਰ ਪਹਿਲੇ ਲੰਬੇ ਸਮੇਂ ਤੋਂ ਇਹ ਲੰਗਰੀ ਪ੍ਰਸਾਦ ਚੱਲਦੀ ਆ ਰਹੀ ਹੈ ਔਰ ਸਭ ਤੋਂ ਮੇਨ ਜਿਹਦੇ ਦੇ ਵਿੱਚ ਇਹ ਆ ਵੀ ਸਾਡਾ ਇਹ ਸਾਦਾ ਸਿੱਧਾ ਲੰਗਰ ਹੈ ਸਾਦੇ ਦਾ ਦਾਲ ਫੁਲਕੇ ਦਾ ਇਹੀ ਅਸੀਂ ਰੱਖਿਆ ਨਾ ਹੀ ਕੋਈ ਬਰੈਡ ਪਕੌੜਾ ਨਾ ਹੀ ਕੋਈ ਮਿੱਠਾ ਔਰ ਨਾ ਹੀ ਕੋਈ ਐਸੀ ਕੋਈ ਚੀਜ਼ ਐਕਸਟਰਾ ਜਿਹੜੀ ਅਸੀਂ ਆਮ ਜਨਤਾ ਨੂੰ ਦੇਈਏ ਤੇ ਸੰਗਤ ਨੂੰ ਦੇਈਏ ਸਿੰਪਲ ਜਦ ਦਾਲ ਫੁਲਕਾ ਹੀ ਰੱਖਿਆ ਕਿਉਂਕਿ ਜਦੋਂ ਆਪਣੇ ਘਰ ਦੇ ਵੀ ਕੋਈ ਐਸੀ ਬਾਰਤ ਹੁੰਦੀ ਹੈ ਤਾਂ ਅਸੀਂ ਉੱਥੇ ਕਹਿੰਦੇ ਵੀ ਨਹੀਂ ਸਿੰਪਲ ਪ੍ਰੋਗਰਾਮ ਕਰੋ ਤੇ ਜਦੋਂ ਸਾਡੇ ਸਾਹادت ਹੁੰਦੀ ਆ ਬਾਬਾ ਜੀ ਦੀ ਤਾਂ ਉੱਥੇ ਅਸੀਂ ਮਿੱਠਾ ਲਾਈਏ ਉਹ ਸਾਡੇ ਪਾਸ ਚੰਗੀ ਗੱਲ ਹੋਈ ਮੈਂ ਤੁਹਾਡੀ মিডিਆ ਦਾ ਹੀ ਇੱਕ ਬਹੁਤ ਹੀ ਵਧੀਆ ਮੈਸੇਜ ਦੇਣਾ ਚਾਹੁੰਦਾ ਵੀ ਆਲ ਓਵਰ ਸੰਗਤ ਨੂੰ ਬੇਨਤੀ ਹੈ ਸਾਡੀ ਕਿ ਸੈਂਪਲ ਸਦਾ ਮਾਣਿਕ ਦਿਸ਼ਾ ਦਿਖਾਓ ਅਤੇ ਪੰਗਤ ਵਿੱਚ ਵੇ ਕੇ ਸੰਗਤ ਵਾਲੀਆਂ ਨਾ ਸਕਿਆ ਜਾਵੇ ਧੰਨਵਾਦ